ਬਿਲਡਿੰਗ ਵੇਚਣ ਦਾ ਸੌਦਾ ਹੁਣ ਅੱਗੇ ਨਹੀਂ ਵਧੇਗਾ। ਅਮਰੀਕਾ ਵਿੱਚ ਜੋ ਕੁਝ ਵਾਪਰ ਰਿਹਾ ਹੈ, ਉਸ ਨੂੰ ਧਿਆਨ ਵਿੱਚ ਰੱਖ ਕੇ ਆਪਣੀ ਭੂਮਿਕਾ ਬਾਰੇ ਸੋਚਣ ਦੀ ਲੋੜ ਹੈ। BC ਦੇ ਬਿਲੀਨੀਅਰਜ਼ ਜਿਮ ਪੈਟਿਸਨ ਦੀ ਕੰਪਨੀ ਨੇ ਇਹ ਅਹਿਮ ਫੈਸਲਾ ਕਰਦਿਆਂ ਅਮਰੀਕੀ ਏਜੰਸੀ ਆਈਸ ਯਾਨੀ ਕਿ ਇਮੀਗ੍ਰੇਸ਼ਨ ਐਂਡ ਕਸਟਮਜ਼ ਇਨਫੋਰਸਮੈਂਟ ਨੂੰ ਵਰਜੀਨੀਆ ਸਥਿਤ ਆਪਣਾ 5,50,000 ਸਕੁਆਇਰ ਫੁੱਟ ਵੇਅਰ ਹਾਊਸ ਵੇਚਣ ਦੀ ਯੋਜਨਾ ਨੂੰ ਰੱਦ ਕਰ ਦਿੱਤਾ ਹੈ। ਇਹ ਜਗ੍ਹਾ ਆਈਸ ਲਈ ਡਿਟੈਂਸ਼ਨ ਸੈਂਟਰ ਵਜੋਂ ਵਰਤੀ ਜਾਣੀ ਸੀ। ਜਿਮ ਪੈਟਿਸਨ ਡਿਵੈਲਪਮੈਂਟ ਨੇ ਸ਼ੁੱਕਰਵਾਰ ਨੂੰ ਬਿਆਨ ਜਾਰੀ ਕਰਦਿਆਂ ਕਿਹਾ ਕਿ ਵਰਜੀਨੀਆ ਵਿੱਚ ਉਹਨਾਂ ਦਾ ਇੰਡਸਟਰੀਅਲ ਬਿਲਡਿੰਗ ਵੇਚਣ ਦਾ ਸੌਦਾ ਹੁਣ ਅੱਗੇ ਨਹੀਂ ਵਧੇਗਾ। ਇਸ ਸੌਦੇ ਦੀ ਖਬਰ ਸਾਹਮਣੇ ਆਉਣ ਤੋਂ ਬਾਅਦ ਕੈਨੇਡਾ ਅਤੇ ਅਮਰੀਕਾ ਦੋਵੇਂ ਥਾਵਾਂ ਤੇ ਤਿੱਖਾ ਪ੍ਰਤੀਕਰਮ ਦੇਖਣ ਨੂੰ ਮਿਲਿਆ ਸੀ। BC ਦੀ ਅਟਾਰਨੀ ਜਨਰਲ ਨਿੱਕੀ ਸ਼ਰਮਾ ਅਤੇ ਮੈਂਬਰ ਆਫ ਪਾਰਲੀਮੈਂਟ ਜੈਨੀ ਕੋਵੇਨ ਵਰਗੇ ਸਿਆਸਤਦਾਨਾਂ ਨੇ ਇਸ ਕੰਪਨੀ ਨੂੰ ਹਿਊਮਨ ਰਾਈਟਸ ਦਾ ਹਵਾਲਾ ਦਿੰਦੇ ਹੋਏ ਇਸ ਸੌਦੇ ਉੱਤੇ ਮੁੜ ਵਿਚਾਰ ਕਰਨ ਦੇ ਲਈ ਕਿਹਾ ਸੀ। ਸ਼ਰਮਾ ਨੇ ਕਿਹਾ ਸੀ ਕਿ ਕੈਨੇਡੀਅਨ ਬਿਜ਼ਨੈਸਸ ਨੂੰ ਅਮਰੀਕਾ ਵਿੱਚ ਜੋ ਕੁਝ ਵਾਪਰ ਰਿਹਾ ਹੈ, ਉਸ ਨੂੰ ਧਿਆਨ ਵਿੱਚ ਰੱਖ ਕੇ ਆਪਣੀ ਭੂਮਿਕਾ ਬਾਰੇ ਸੋਚਣ ਦੀ ਲੋੜ ਹੈ। ਡੈਮੋਕ੍ਰੇਸੀ ਰਾਈਜ਼ਿੰਗ ਵਰਗੇ ਗਰੁੱਪਾਂ ਨੇ ਕਿਹਾ ਸੀ ਕਿ ਆਈਸ ਵਰਗੀ ਏਜੰਸੀ ਨੂੰ ਬਿਲਡਿੰਗ ਵੇਚਣਾ ਨੈਤਿਕ ਤੌਰ ਤੇ ਗਲਤ ਹੋਏਗਾ, ਕਿਉਂਕਿ ਇਹ ਏਜੰਸੀ ਪਰਿਵਾਰਾਂ ਨੂੰ ਵੱਖ ਕਰਨ ਦੇ ਲਈ ਸਖਤ ਇਮੀਗ੍ਰੇਸ਼ਨ ਕਾਰਵਾਈਆਂ ਦੇ ਲਈ ਜਾਣੀ ਜਾਂਦੀ ਹੈ। BC ਦੇ ਬਿਲੀਨੀਅਰਜ਼ ਜਿਮ ਪੈਟਿਸਨ ਦੀ ਕੰਪਨੀ ਨੇ ਇਹ ਅਹਿਮ ਫੈਸਲਾ ਕਰਦਿਆਂ ਅਮਰੀਕੀ ਏਜੰਸੀ ਆਈਸ ਯਾਨੀ ਕਿ ਇਮੀਗ੍ਰੇਸ਼ਨ ਐਂਡ ਕਸਟਮਜ਼ ਇਨਫੋਰਸਮੈਂਟ ਨੂੰ ਵਰਜੀਨੀਆ ਸਥਿਤ ਆਪਣਾ 5,50,000 ਸਕੁਆਇਰ ਫੁੱਟ ਵੇਅਰ ਹਾਊਸ ਵੇਚਣ ਦੀ ਯੋਜਨਾ ਨੂੰ ਰੱਦ ਕਰ ਦਿੱਤਾ ਹੈ। ਇਹ ਜਗ੍ਹਾ ਆਈਸ ਲਈ ਡਿਟੈਂਸ਼ਨ ਸੈਂਟਰ ਵਜੋਂ ਵਰਤੀ ਜਾਣੀ ਸੀ। ਜਿਮ ਪੈਟਿਸਨ ਡਿਵੈਲਪਮੈਂਟ ਨੇ ਸ਼ੁੱਕਰਵਾਰ ਨੂੰ ਬਿਆਨ ਜਾਰੀ ਕਰਦਿਆਂ ਕਿਹਾ ਕਿ ਵਰਜੀਨੀਆ ਵਿੱਚ ਉਹਨਾਂ ਦਾ ਇੰਡਸਟਰੀਅਲ ਬਿਲਡਿੰਗ ਵੇਚਣ ਦਾ ਸੌਦਾ ਹੁਣ ਅੱਗੇ ਨਹੀਂ ਵਧੇਗਾ। ਇਸ ਸੌਦੇ ਦੀ ਖਬਰ ਸਾਹਮਣੇ ਆਉਣ ਤੋਂ ਬਾਅਦ ਕੈਨੇਡਾ ਅਤੇ ਅਮਰੀਕਾ ਦੋਵੇਂ ਥਾਵਾਂ ਤੇ ਤਿੱਖਾ ਪ੍ਰਤੀਕਰਮ ਦੇਖਣ ਨੂੰ ਮਿਲਿਆ ਸੀ। BC ਦੀ ਅਟਾਰਨੀ ਜਨਰਲ ਨਿੱਕੀ ਸ਼ਰਮਾ ਅਤੇ ਮੈਂਬਰ ਆਫ ਪਾਰਲੀਮੈਂਟ ਜੈਨੀ ਕੋਵੇਨ ਵਰਗੇ ਸਿਆਸਤਦਾਨਾਂ ਨੇ ਇਸ ਕੰਪਨੀ ਨੂੰ ਹਿਊਮਨ ਰਾਈਟਸ ਦਾ ਹਵਾਲਾ ਦਿੰਦੇ ਹੋਏ ਇਸ ਸੌਦੇ ਉੱਤੇ ਮੁੜ ਵਿਚਾਰ ਕਰਨ ਦੇ ਲਈ ਕਿਹਾ ਸੀ। ਸ਼ਰਮਾ ਨੇ ਕਿਹਾ ਸੀ ਕਿ ਕੈਨੇਡੀਅਨ ਬਿਜ਼ਨੈਸਸ ਨੂੰ ਅਮਰੀਕਾ ਵਿੱਚ ਜੋ ਕੁਝ ਵਾਪਰ ਰਿਹਾ ਹੈ, ਉਸ ਨੂੰ ਧਿਆਨ ਵਿੱਚ ਰੱਖ ਕੇ ਆਪਣੀ ਭੂਮਿਕਾ ਬਾਰੇ ਸੋਚਣ ਦੀ ਲੋੜ ਹੈ। ਡੈਮੋਕ੍ਰੇਸੀ ਰਾਈਜ਼ਿੰਗ ਵਰਗੇ ਗਰੁੱਪਾਂ ਨੇ ਕਿਹਾ ਸੀ ਕਿ ਆਈਸ ਵਰਗੀ ਏਜੰਸੀ ਨੂੰ ਬਿਲਡਿੰਗ ਵੇਚਣਾ ਨੈਤਿਕ ਤੌਰ ਤੇ ਗਲਤ ਹੋਏਗਾ, ਕਿਉਂਕਿ ਇਹ ਏਜੰਸੀ ਪਰਿਵਾਰਾਂ ਨੂੰ ਵੱਖ ਕਰਨ ਦੇ ਲਈ ਸਖਤ ਇਮੀਗ੍ਰੇਸ਼ਨ ਕਾਰਵਾਈਆਂ ਦੇ ਲਈ ਜਾਣੀ ਜਾਂਦੀ ਹੈ। BC ਦੇ ਬਿਲੀਨੀਅਰਜ਼ ਜਿਮ ਪੈਟਿਸਨ ਦੀ ਕੰਪਨੀ ਨੇ ਇਹ ਅਹਿਮ ਫੈਸਲਾ ਕਰਦਿਆਂ ਅਮਰੀਕੀ ਏਜੰਸੀ ਆਈਸ ਯਾਨੀ ਕਿ ਇਮੀਗ੍ਰੇਸ਼ਨ ਐਂਡ ਕਸਟਮਜ਼ ਇਨਫੋਰਸਮੈਂਟ ਨੂੰ ਵਰਜੀਨੀਆ ਸਥਿਤ ਆਪਣਾ 5,50,000 ਸਕੁਆਇਰ ਫੁੱਟ ਵੇਅਰ ਹਾਊਸ ਵੇਚਣ ਦੀ ਯੋਜਨਾ ਨੂੰ ਰੱਦ ਕਰ ਦਿੱਤਾ ਹੈ। ਇਹ ਜਗ੍ਹਾ ਆਈਸ ਲਈ ਡਿਟੈਂਸ਼ਨ ਸੈਂਟਰ ਵਜੋਂ ਵਰਤੀ ਜਾਣੀ ਸੀ। ਜਿਮ ਪੈਟਿਸਨ ਡਿਵੈਲਪਮੈਂਟ ਨੇ ਸ਼ੁੱਕਰਵਾਰ ਨੂੰ ਬਿਆਨ ਜਾਰੀ ਕਰਦਿਆਂ ਕਿਹਾ ਕਿ ਵਰਜੀਨੀਆ ਵਿੱਚ ਉਹਨਾਂ ਦਾ ਇੰਡਸਟਰੀਅਲ ਬਿਲਡਿੰਗ ਵੇਚਣ ਦਾ ਸੌਦਾ ਹੁਣ ਅੱਗੇ ਨਹੀਂ ਵਧੇਗਾ। ਇਸ ਸੌਦੇ ਦੀ ਖਬਰ ਸਾਹਮਣੇ ਆਉਣ ਤੋਂ ਬਾਅਦ ਕੈਨੇਡਾ ਅਤੇ ਅਮਰੀਕਾ ਦੋਵੇਂ ਥਾਵਾਂ ਤੇ ਤਿੱਖਾ ਪ੍ਰਤੀਕਰਮ ਦੇਖਣ ਨੂੰ ਮਿਲਿਆ ਸੀ। BC ਦੀ ਅਟਾਰਨੀ ਜਨਰਲ ਨਿੱਕੀ ਸ਼ਰਮਾ ਅਤੇ ਮੈਂਬਰ ਆਫ ਪਾਰਲੀਮੈਂਟ ਜੈਨੀ ਕੋਇਨ ਵਰਗੇ ਸਿਆਸਤਦਾਨਾਂ ਨੇ ਇਸ ਕੰਪਨੀ ਨੂੰ ਹਿਊਮਨ ਰਾਈਟਸ ਦਾ ਹਵਾਲਾ ਦਿੰਦੇ ਹੋਏ ਇਸ ਸੌਦੇ ਉੱਤੇ ਮੁੜ ਵਿਚਾਰ ਕਰਨ ਦੇ ਲਈ ਕਿਹਾ ਸੀ। ਸ਼ਰਮਾ ਨੇ ਕਿਹਾ ਸੀ ਕਿ ਕੈਨੇਡੀਅਨ ਬਿਜ਼ਨੈਸਸ ਨੂੰ ਅਮਰੀਕਾ ਵਿੱਚ ਜੋ ਕੁਝ ਵਾਪਰ ਰਿਹਾ ਹੈ, ਉਸ ਨੂੰ ਧਿਆਨ ਵਿੱਚ ਰੱਖ ਕੇ ਆਪਣੀ ਭੂਮਿਕਾ ਬਾਰੇ ਸੋਚਣ ਦੀ ਲੋੜ ਹੈ। ਡੈਮੋਕ੍ਰੇਸੀ ਰਾਈਜ਼ਿੰਗ ਵਰਗੇ ਗਰੁੱਪਾਂ ਨੇ ਕਿਹਾ ਸੀ ਕਿ ਆਈਸ ਵਰਗੀ ਏਜੰਸੀ ਨੂੰ ਬਿਲਡਿੰਗ ਵੇਚਣਾ ਨੈਤਿਕ ਤੌਰ ਤੇ ਗਲਤ ਹੋਏਗਾ, ਕਿਉਂਕਿ ਇਹ ਏਜੰਸੀ ਪਰਿਵਾਰਾਂ ਨੂੰ ਵੱਖ ਕਰਨ ਦੇ ਲਈ ਸਖਤ ਇਮੀਗ੍ਰੇਸ਼ਨ ਕਾਰਵਾਈਆਂ ਦੇ ਲਈ ਜਾਣੀ ਜਾਂਦੀ ਹੈ। BC ਦੇ ਬਿਲੀਨੀਅਰਜ਼ ਜਿਮ ਪੈਟਿਸਨ ਦੀ ਕੰਪਨੀ ਨੇ ਇਹ ਅਹਿਮ ਫੈਸਲਾ ਕਰਦਿਆਂ ਅਮਰੀਕੀ ਏਜੰਸੀ ਆਈਸ ਯਾਨੀ ਕਿ ਇਮੀਗ੍ਰੇਸ਼ਨ ਐਂਡ ਕਸਟਮਜ਼ ਇਨਫੋਰਸਮੈਂਟ ਨੂੰ ਵਰਜੀਨੀਆ ਸਥਿਤ ਆਪਣਾ 5,50,000 ਸਕੁਆਇਰ ਫੁੱਟ ਵੇਅਰ ਹਾਊਸ ਵੇਚਣ ਦੀ ਯੋਜਨਾ ਨੂੰ ਰੱਦ ਕਰ ਦਿੱਤਾ ਹੈ। ਇਹ ਜਗ੍ਹਾ ਆਈਸ ਲਈ ਡਿਟੈਂਸ਼ਨ ਸੈਂਟਰ ਵਜੋਂ ਵਰਤੀ ਜਾਣੀ ਸੀ। ਜਿਮ ਪੈਟਿਸਨ ਡਿਵੈਲਪਮੈਂਟ ਨੇ ਸ਼ੁੱਕਰਵਾਰ ਨੂੰ ਬਿਆਨ ਜਾਰੀ ਕਰਦਿਆਂ ਕਿਹਾ ਕਿ ਵਰਜੀਨੀਆ ਵਿੱਚ ਉਹਨਾਂ ਦਾ ਇੰਡਸਟਰੀਅਲ ਬਿਲਡਿੰਗ ਵੇਚਣ ਦਾ ਸੌਦਾ ਹੁਣ ਅੱਗੇ ਨਹੀਂ ਵਧੇਗਾ। ਇਸ ਸੌਦੇ ਦੀ ਖਬਰ ਸਾਹਮਣੇ ਆਉਣ ਤੋਂ ਬਾਅਦ ਕੈਨੇਡਾ ਅਤੇ ਅਮਰੀਕਾ ਦੋਵੇਂ ਥਾਵਾਂ ਤੇ ਤਿੱਖਾ ਪ੍ਰਤੀਕਰਮ ਦੇਖਣ ਨੂੰ ਮਿਲਿਆ ਸੀ। BC ਦੀ ਅਟਾਰਨੀ ਜਨਰਲ ਨਿੱਕੀ ਸ਼ਰਮਾ ਅਤੇ ਮੈਂਬਰ ਆਫ ਪਾਰਲੀਮੈਂਟ ਜੈਨੀ ਕੋਇਨ ਵਰਗੇ ਸਿਆਸਤਦਾਨਾਂ ਨੇ ਇਸ ਕੰਪਨੀ ਨੂੰ ਹਿਊਮਨ ਰਾਈਟਸ ਦਾ ਹਵਾਲਾ ਦਿੰਦੇ ਹੋਏ ਇਸ ਸੌਦੇ ਉੱਤੇ ਮੁੜ ਵਿਚਾਰ ਕਰਨ ਦੇ ਲਈ ਕਿਹਾ ਸੀ। ਸ਼ਰਮਾ ਨੇ ਕਿਹਾ ਸੀ ਕਿ ਕੈਨੇਡੀਅਨ ਬਿਜ਼ਨੈਸਸ ਨੂੰ ਅਮਰੀਕਾ ਵਿੱਚ ਜੋ ਕੁਝ ਵਾਪਰ ਰਿਹਾ ਹੈ, ਉਸ ਨੂੰ ਧਿਆਨ ਵਿੱਚ ਰੱਖ ਕੇ ਆਪਣੀ ਭੂਮਿਕਾ ਬਾਰੇ ਸੋਚਣ ਦੀ ਲੋੜ ਹੈ। ਡੈਮੋਕ੍ਰੇਸੀ ਰਾਈਜ਼ਿੰਗ ਵਰਗੇ ਗਰੁੱਪਾਂ ਨੇ ਕਿਹਾ ਸੀ ਕਿ ਆਈਸ ਵਰਗੀ ਏਜੰਸੀ ਨੂੰ ਬਿਲਡਿੰਗ ਵੇਚਣਾ ਨੈਤਿਕ ਤੌਰ ਤੇ ਗਲਤ ਹੋਏਗਾ, ਕਿਉਂਕਿ ਇਹ ਏਜੰਸੀ ਪਰਿਵਾਰਾਂ ਨੂੰ ਵੱਖ ਕਰਨ ਦੇ ਲਈ ਸਖਤ ਇਮੀਗ੍ਰੇਸ਼ਨ ਕਾਰਵਾਈਆਂ ਦੇ ਲਈ ਜਾਣੀ ਜਾਂਦੀ ਹੈ। BC ਦੇ ਬਿਲੀਨੀਅਰਜ਼ ਜਿਮ ਪੈਟਿਸਨ ਦੀ ਕੰਪਨੀ ਨੇ ਇਹ ਅਹਿਮ ਫੈਸਲਾ ਕਰਦਿਆਂ ਅਮਰੀਕੀ ਏਜੰਸੀ ਆਈਸ ਯਾਨੀ ਕਿ ਇਮੀਗ੍ਰੇਸ਼ਨ ਐਂਡ ਕਸਟਮਜ਼ ਇਨਫੋਰਸਮੈਂਟ ਨੂੰ ਵਰਜੀਨੀਆ ਸਥਿਤ ਆਪਣਾ 5,50,000 ਸਕੁਆਇਰ ਫੁੱਟ ਵੇਅਰ ਹਾਊਸ ਵੇਚਣ ਦੀ ਯੋਜਨਾ ਨੂੰ ਰੱਦ ਕਰ ਦਿੱਤਾ ਹੈ। ਇਹ ਜਗ੍ਹਾ ਆਈਸ ਲਈ ਡਿਟੈਂਸ਼ਨ ਸੈਂਟਰ ਵਜੋਂ ਵਰਤੀ ਜਾਣੀ ਸੀ। ਜਿਮ ਪੈਟਿਸਨ ਡਿਵੈਲਪਮੈਂਟ ਨੇ ਸ਼ੁੱਕਰਵਾਰ ਨੂੰ ਬਿਆਨ ਜਾਰੀ ਕਰਦਿਆਂ ਕਿਹਾ ਕਿ ਵਰਜੀਨੀਆ ਵਿੱਚ ਉਹਨਾਂ ਦਾ ਇੰਡਸਟਰੀਅਲ ਬਿਲਡਿੰਗ ਵੇਚਣ ਦਾ ਸੌਦਾ ਹੁਣ ਅੱਗੇ ਨਹੀਂ ਵਧੇਗਾ। ਇਸ ਸੌਦੇ ਦੀ ਖਬਰ ਸਾਹਮਣੇ ਆਉਣ ਤੋਂ ਬਾਅਦ ਕੈਨੇਡਾ ਅਤੇ ਅਮਰੀਕਾ ਦੋਵੇਂ ਥਾਵਾਂ ਤੇ ਤਿੱਖਾ ਪ੍ਰਤੀਕਰਮ ਦੇਖਣ ਨੂੰ ਮਿਲਿਆ ਸੀ। BC ਦੀ ਅਟਾਰਨੀ ਜਨਰਲ ਨਿੱਕੀ ਸ਼ਰਮਾ ਅਤੇ ਮੈਂਬਰ ਆਫ ਪਾਰਲੀਮੈਂਟ ਜੈਨੀ ਕੋਇਨ ਵਰਗੇ ਸਿਆਸਤਦਾਨਾਂ ਨੇ ਇਸ ਕੰਪਨੀ ਨੂੰ ਹਿਊਮਨ ਰਾਈਟਸ ਦਾ ਹਵਾਲਾ ਦਿੰਦੇ ਹੋਏ ਇਸ ਸੌਦੇ ਉੱਤੇ ਮੁੜ ਵਿਚਾਰ ਕਰਨ ਦੇ ਲਈ ਕਿਹਾ ਸੀ। ਸ਼ਰਮਾ ਨੇ ਕਿਹਾ ਸੀ ਕਿ ਕੈਨੇਡੀਅਨ ਬਿਜ਼ਨੈਸਸ ਨੂੰ ਅਮਰੀਕਾ ਵਿੱਚ ਜੋ ਕੁਝ ਵਾਪਰ ਰਿਹਾ ਹੈ, ਉਸ ਨੂੰ ਧਿਆਨ ਵਿੱਚ ਰੱਖ ਕੇ ਆਪਣੀ ਭੂਮਿਕਾ ਬਾਰੇ ਸੋਚਣ ਦੀ ਲੋੜ ਹੈ। ਡੈਮੋਕ੍ਰੇਸੀ ਰਾਈਜ਼ਿੰਗ ਵਰਗੇ ਗਰੁੱਪਾਂ ਨੇ ਕਿਹਾ ਸੀ ਕਿ ਆਈਸ ਵਰਗੀ ਏਜੰਸੀ ਨੂੰ ਬਿਲਡਿੰਗ ਵੇਚਣਾ ਨੈਤਿਕ ਤੌਰ ਤੇ ਗਲਤ ਹੋਏਗਾ, ਕਿਉਂਕਿ ਇਹ ਏਜੰਸੀ ਪਰਿਵਾਰਾਂ ਨੂੰ ਵੱਖ ਕਰਨ ਦੇ ਲਈ ਸਖਤ ਇਮੀਗ੍ਰੇਸ਼ਨ ਕਾਰਵਾਈਆਂ ਦੇ ਲਈ ਜਾਣੀ ਜਾਂਦੀ ਹੈ। BC ਦੇ ਬਿਲੀਨੀਅਰਜ਼ ਜਿਮ ਪੈਟਿਸਨ ਦੀ ਕੰਪਨੀ ਨੇ ਇਹ ਅਹਿਮ ਫੈਸਲਾ ਕਰਦਿਆਂ ਅਮਰੀਕੀ ਏਜੰਸੀ ਆਈਸ ਯਾਨੀ ਕਿ ਇਮੀਗ੍ਰੇਸ਼ਨ ਐਂਡ ਕਸਟਮਜ਼ ਇਨਫੋਰਸਮੈਂਟ ਨੂੰ ਵਰਜੀਨੀਆ ਸਥਿਤ ਆਪਣਾ 5,50,000 ਸਕੁਆਇਰ ਫੁੱਟ ਵੇਅਰ ਹਾਊਸ ਵੇਚਣ ਦੀ ਯੋਜਨਾ ਨੂੰ ਰੱਦ ਕਰ ਦਿੱਤਾ ਹੈ। ਇਹ ਜਗ੍ਹਾ ਆਈਸ ਲਈ ਡਿਟੈਂਸ਼ਨ ਸੈਂਟਰ ਵਜੋਂ ਵਰਤੀ ਜਾਣੀ ਸੀ। ਜਿਮ ਪੈਟਿਸਨ ਡਿਵੈਲਪਮੈਂਟ ਨੇ ਸ਼ੁੱਕਰਵਾਰ ਨੂੰ ਬਿਆਨ ਜਾਰੀ ਕਰਦਿਆਂ ਕਿਹਾ ਕਿ ਵਰਜੀਨੀਆ ਵਿੱਚ ਉਹਨਾਂ ਦਾ ਇੰਡਸਟਰੀਅਲ ਬਿਲਡਿੰਗ ਵੇਚਣ ਦਾ ਸੌਦਾ ਹੁਣ ਅੱਗੇ ਨਹੀਂ ਵਧੇਗਾ। ਇਸ ਸੌਦੇ ਦੀ ਖਬਰ ਸਾਹਮਣੇ ਆਉਣ ਤੋਂ ਬਾਅਦ ਕੈਨੇਡਾ ਅਤੇ ਅਮਰੀਕਾ ਦੋਵੇਂ ਥਾਵਾਂ ਤੇ ਤਿੱਖਾ ਪ੍ਰਤੀਕਰਮ ਦੇਖਣ ਨੂੰ ਮਿਲਿਆ ਸੀ। BC ਦੀ ਅਟਾਰਨੀ ਜਨਰਲ ਨਿੱਕੀ ਸ਼ਰਮਾ ਅਤੇ ਮੈਂਬਰ ਆਫ ਪਾਰਲੀਮੈਂਟ ਜੈਨੀ ਕੋਇਨ ਵਰਗੇ ਸਿਆਸਤਦਾਨਾਂ ਨੇ ਇਸ ਕੰਪਨੀ ਨੂੰ ਹਿਊਮਨ ਰਾਈਟਸ ਦਾ ਹਵਾਲਾ ਦਿੰਦੇ ਹੋਏ ਇਸ ਸੌਦੇ ਉੱਤੇ ਮੁੜ ਵਿਚਾਰ ਕਰਨ ਦੇ ਲਈ ਕਿਹਾ ਸੀ। ਸ਼ਰਮਾ ਨੇ ਕਿਹਾ ਸੀ ਕਿ ਕੈਨੇਡੀਅਨ ਬਿਜ਼ਨੈਸਸ ਨੂੰ ਅਮਰੀਕਾ ਵਿੱਚ ਜੋ ਕੁਝ ਵਾਪਰ ਰਿਹਾ ਹੈ, ਉਸ ਨੂੰ ਧਿਆਨ ਵਿੱਚ ਰੱਖ ਕੇ ਆਪਣੀ ਭੂਮਿਕਾ ਬਾਰੇ ਸੋਚਣ ਦੀ ਲੋੜ ਹੈ। ਡੈਮੋਕ੍ਰੇਸੀ ਰਾਈਜ਼ਿੰਗ ਵਰਗੇ ਗਰੁੱਪਾਂ ਨੇ ਕਿਹਾ ਸੀ ਕਿ ਆਈਸ ਵਰਗੀ ਏਜੰਸੀ ਨੂੰ ਬਿਲਡਿੰਗ ਵੇਚਣਾ ਨੈਤਿਕ ਤੌਰ ਤੇ ਗਲਤ ਹੋਏਗਾ, ਕਿਉਂਕਿ ਇਹ ਏਜੰਸੀ ਪਰਿਵਾਰਾਂ ਨੂੰ ਵੱਖ ਕਰਨ ਦੇ ਲਈ ਸਖਤ ਇਮੀਗ੍ਰੇਸ਼ਨ ਕਾਰਵਾਈਆਂ ਦੇ ਲਈ ਜਾਣੀ ਜਾਂਦੀ ਹੈ। BC ਦੇ ਬਿਲੀਨੀਅਰਜ਼ ਜਿਮ ਪੈਟਿਸਨ ਦੀ ਕੰਪਨੀ ਨੇ ਇਹ ਅਹਿਮ ਫੈਸਲਾ ਕਰਦਿਆਂ ਅਮਰੀਕੀ ਏਜੰਸੀ ਆਈਸ ਯਾਨੀ ਕਿ ਇਮੀਗ੍ਰੇਸ਼ਨ ਐਂਡ ਕਸਟਮਜ਼ ਇਨਫੋਰਸਮੈਂਟ ਨੂੰ ਵਰਜੀਨੀਆ ਸਥਿਤ ਆਪਣਾ 5,50,000 ਸਕੁਆਇਰ ਫੁੱਟ ਵੇਅਰ ਹਾਊਸ ਵੇਚਣ ਦੀ ਯੋਜਨਾ ਨੂੰ ਰੱਦ ਕਰ ਦਿੱਤਾ ਹੈ। ਇਹ ਜਗ੍ਹਾ ਆਈਸ ਲਈ ਡਿਟੈਂਸ਼ਨ ਸੈਂਟਰ ਵਜੋਂ ਵਰਤੀ ਜਾਣੀ ਸੀ। ਜਿਮ ਪੈਟਿਸਨ ਡਿਵੈਲਪਮੈਂਟ ਨੇ ਸ਼ੁੱਕਰਵਾਰ ਨੂੰ ਬਿਆਨ ਜਾਰੀ ਕਰਦਿਆਂ ਕਿਹਾ ਕਿ ਵਰਜੀਨੀਆ ਵਿੱਚ ਉਹਨਾਂ ਦਾ ਇੰਡਸਟਰੀਅਲ ਬਿਲਡਿੰਗ ਵੇਚਣ ਦਾ ਸੌਦਾ ਹੁਣ ਅੱਗੇ ਨਹੀਂ ਵਧੇਗਾ। ਇਸ ਸੌਦੇ ਦੀ ਖਬਰ ਸਾਹਮਣੇ ਆਉਣ ਤੋਂ ਬਾਅਦ ਕੈਨੇਡਾ ਅਤੇ ਅਮਰੀਕਾ ਦੋਵੇਂ ਥਾਵਾਂ ਤੇ ਤਿੱਖਾ ਪ੍ਰਤੀਕਰਮ ਦੇਖਣ ਨੂੰ ਮਿਲਿਆ ਸੀ। BC ਦੀ ਅਟਾਰਨੀ ਜਨਰਲ ਨਿੱਕੀ ਸ਼ਰਮਾ ਅਤੇ ਮੈਂਬਰ ਆਫ ਪਾਰਲੀਮੈਂਟ ਜੈਨੀ ਕੋਇਨ ਵਰਗੇ ਸਿਆਸਤਦਾਨਾਂ ਨੇ ਇਸ ਕੰਪਨੀ ਨੂੰ ਹਿਊਮਨ ਰਾਈਟਸ ਦਾ ਹਵਾਲਾ ਦਿੰਦੇ ਹੋਏ ਇਸ ਸੌਦੇ ਉੱਤੇ ਮੁੜ ਵਿਚਾਰ ਕਰਨ ਦੇ ਲਈ ਕਿਹਾ ਸੀ। ਸ਼ਰਮਾ ਨੇ ਕਿਹਾ ਸੀ ਕਿ ਕੈਨੇਡੀਅਨ ਬਿਜ਼ਨੈਸਸ ਨੂੰ ਅਮਰੀਕਾ ਵਿੱਚ ਜੋ ਕੁਝ ਵਾਪਰ ਰਿਹਾ ਹੈ, ਉਸ ਨੂੰ ਧਿਆਨ ਵਿੱਚ ਰੱਖ ਕੇ ਆਪਣੀ ਭੂਮਿਕਾ ਬਾਰੇ ਸੋਚਣ ਦੀ ਲੋੜ ਹੈ। ਡੈਮੋਕ੍ਰੇਸੀ ਰਾਈਜ਼ਿੰਗ ਵਰਗੇ ਗਰੁੱਪਾਂ ਨੇ ਕਿਹਾ ਸੀ ਕਿ ਆਈਸ ਵਰਗੀ ਏਜੰਸੀ ਨੂੰ ਬਿਲਡਿੰਗ ਵੇਚਣਾ ਨੈਤਿਕ ਤੌਰ ਤੇ ਗਲਤ ਹੋਏਗਾ, ਕਿਉਂਕਿ ਇਹ ਏਜੰਸੀ ਪਰਿਵਾਰਾਂ ਨੂੰ ਵੱਖ ਕਰਨ ਦੇ ਲਈ ਸਖਤ ਇਮੀਗ੍ਰੇਸ਼ਨ ਕਾਰਵਾਈਆਂ ਦੇ ਲਈ ਜਾਣੀ ਜਾਂਦੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।